ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਹਾਲੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਚੋਰ ਗਿਰੋਹ ਦਾ ਪਰਦਾਫਾਸ਼ ਕਰਕੇ ਚੋਰਾਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਪਾਸੋਂ ਅੱਠ ਚੋਰੀ ਦੇ ਮੋਟਰਸਾਈਕਲ, ਇੱਕ ਸਕੂਟੀ ਤੇ ਦੋ ਕਾਰਾਂ ਬਰਾਮਦ ਕੀਤੀਆਂ ਗਈਆਂ। ਪੁਲਿਸ ਨੂੰ ਸ਼ਿਕਾਇਤ ਮਿਲੀ ਸੀ ਕਿ ਇੱਕ ਚੋਰ ਗਿਰੋਹ ਹੈ ਜਿਹੜਾ ਸਰਗਰਮ ਹੈ ਤੇ ਉਸ ਤੋਂ ਬਾਅਦ ਹੀ ਤਲਾਸ਼ੀ ਅਭਿਆਨ ਚਲਾਇਆ ਗਿਆ ਸੀ। ਬਹਰਹਾਲ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤਾਂ ਹੋਰ ਵੱਡੇ ਖੁਲਾਸੇ ਹੋਣ ਦੀ ਵੀ ਆਸ ਹੈ।
ਸਾਡੇ ਇੱਥੇ ਜੀ ਜਿਹੜਾ ਹੈਗਾ ਉੱਨੀ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਫੇਜ਼ ਇੱਕ ਥਾਣੇ ਦੇ ਵਿੱਚ। ਇਹ ਮੁਕੱਦਮਾ ਦਰਜ ਹੋਇਆ ਸੀਗਾ ਬਾਰਾਂ ਫਰਵਰੀ ਨੂੰ ਇਸੇ ਸਾਲ। ਤਾਂ ਇਹਦੇ ਵਿੱਚ ਜਿਹੜਾ ਹੈਗਾ ਇੱਕ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਚੋਰੀ ਦੀ ਦਰਖਾਸਤ ਸੀਗੀ, ਜਿਹਤੇ ਐਫ ਆਈ ਆਰ ਲੌਜ ਹੋਈ ਸੀਗੀ। ਉਹਦੀ ਜਦੋਂ ਡੂੰਘਾਈ ਨਾਲ ਪੜਤਾਲ ਅਸੀਂ ਐਸ ਐਸ ਪੀ ਸਾਹਿਬ ਤੇ ਐਸ ਪੀ ਸਿਟੀ ਸਾਹਿਬ ਦੇ ਨਿਰਦੇਸ਼ਾਂ ਹੇਠ ਕਰ ਰਹੇ ਸੀਗੇ, ਤਾਂ ਐਸ ਐਚ ਓ ਜਿਹੜੇ ਹੈਗੇ ਨੇ ਆਪਣੇ ਫੇਜ਼ ਇੱਕ ਸੁਖਵੀਰ ਜੀ ਤੇ ਆਪਣੇ ਇੰਡਸਟਰੀਅਲ ਏਰੀਆ ਚੌਂਕੀ ਇੰਚਾਰਜ ਅਭਿਸ਼ੇਕ ਜੀ, ਤੇ ਇਹਨਾਂ ਦੀਆਂ ਡਿਊਟੀਆਂ ਲਗਾ ਕੇ ਅਸੀਂ ਟੀਮ ਜਿਹੜੀ ਹੈਗੀ ਆ ਪ੍ਰੋਪਰ ਐਸਐਚਓ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਇਹ ਕੰਮ ਕਰਵਾ ਰਹੇ ਸੀਗੇ ਇਹਨਾਂ ਨੂੰ ਫੜਨ ਦਾ। ਤਾਂ ਉਹਦੇ ਤੇ ਕਾਰਵਾਈ ਕਰਦਿਆਂ ਸਾਨੂੰ ਮੋਟਰਸਾਈਕਲ ਰਿਕਵਰ ਹੋ ਗਿਆ। ਉਹ ਰਿਕਵਰ ਹੋ ਕੇ ਜਿਹੜਾ ਦੋਸ਼ੀ ਸਾਨੂੰ ਹੈਗਾ ਇਨੀਸ਼ੀਅਲੀ ਲਵਪ੍ਰੀਤ ਲੱਭਾ, ਜੋ ਘੜੂਆਂ ਸਾਈਡ ਦਾ ਰਹਿਣ ਵਾਲਾ ਹੈ, ਇਹ ਅਸੀਂ ਫੜਿਆ। ਉਹ ਤੋਂ ਸਾਰੀ ਪੁੱਛਗਿੱਛ ਜਿਹੜੀ ਚੱਲੀ, ਉਹਦੇ ਵਿੱਚ ਅੱਗੇ ਚਾਰ ਦੋਸ਼ੀ ਹੋਰ ਕਲੀਅਰ ਹੋਏ ਸਾਨੂੰ, ਉਹ ਅਸੀਂ ਇਹਦੇ ਵਿੱਚ ਅਰੈਸਟ ਕੀਤੇ। ਇੱਕ ਇਹਦੇ ਵਿੱਚ ਸੀਗਾ ਰਜਿੰਦਰ ਉਰਫ ਰੌਕੀ, ਜੋ ਮੋਗੇ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਸੁਰਿੰਦਰ ਉਰਫ ਸੰਮੀ, ਜੋ ਫਤਿਹਗੜ੍ਹ ਸਾਹਿਬ ਤੋਂ ਹੈਗਾ, ਸਰਹੰਦ ਦਾ ਰਹਿਣ ਵਾਲਾ ਹੈ। ਇੱਕ ਅਨੁਜ ਉਰਫ ਲਾਲਾ ਹੈ, ਜਿਹੜਾ ਇਹਦੇ ਨਾਲ ਹੀ ਸੰਮੀ ਦੇ ਨਾਲ ਹੀ ਜੋ ਸਰਹੰਦ ਤੋਂ ਹੈ, ਉਹਦੇ ਨਾਲ ਰਹਿੰਦਾ ਸੀਗਾ, ਬਟ ਹੈ ਇਸਮਾਇਲਾਬਾਦ ਹਰਿਆਣਾ ਤੋਂ। ਤੇ ਇੱਕ ਜਸ਼ਨ ਹੈ ਜੋ ਰਾਜਦੀਪ ਉਰਫ ਜਸ਼ਨ, ਇਹ ਜਿਹੜਾ ਡੀਲਰ ਦਾ ਕੰਮ ਕਰਦਾ ਸੀਗਾ ਇਹਦੇ ਤਹਿਤ, ਉਹ ਮੋਗੇ ਤੋਂ ਬਿਲੋਂਗ ਕਰਦਾ ਹੈ।
ਸਰ, ਟੋਟਲ ਕਿੰਨੇ ਕੁ ਬਾਈਕ ਰਿਕਵਰ ਹੋ ਗਏ ਆ?
ਇਹਦੇ ਵਿੱਚ ਜੀ ਸਾਨੂੰ ਹੁਣ ਤੱਕ ਅੱਠ ਜਿਹੜੇ ਹੈਗੇ ਨੇ ਮੋਟਰਸਾਈਕਲ, ਇੱਕ ਸਕੂਟੀ ਤੇ ਦੋ ਆਲਟੋ ਕਾਰ ਨੇ ਜਿਹੜੀਆਂ ਉਹ ਰਿਕਵਰ ਹੋਈਆਂ ਨੇ। ਟੋਟਲ ਗਿਆਰਾਂ ਵਹੀਕਲ ਨੇ ਜਿਹੜੇ ਅਸੀਂ ਉਹ ਹੁਣ ਤੱਕ ਰਿਕਵਰ ਹੋ ਚੁੱਕੇ ਨੇ।
ਸਰ, ਡਿਸਮੈਂਟਲ ਵੀ ਕਰਦੇ ਸੀਗੇ ਕਿ ਜਾਂ ਅੱਗੇ ਵੇਚਦੇ ਸੀਗੇ? ਕਿਸ ਤਰ੍ਹਾਂ ਦਾ ਮਾਡਲ ਪੈਂਦੀ?
ਹਜੇ ਤੱਕ ਜਿਹੜੀ ਸਾਡੇ ਤੱਕ ਗੱਲ ਕਲੀਅਰ ਆਈ ਹੈ ਵੀ ਇਹ ਅੱਗੇ ਜਿਹੜਾ ਹੈਗਾ ਉਹ ਜਿਹੜੇ ਹੈਗੇ ਨੇ ਮੋਟਰਸਾਈਕਲ ਅੱਗੇ ਦੀ ਅੱਗੇ ਸੇਲ ਕਰ ਰਹੇ ਸੀਗੇ। ਡਿਸਮੈਂਟਲ ਵਾਲਾ ਜਿਹੜਾ ਹੈਗਾ ਉਹ ਹਜੇ ਜਿਹੜਾ ਹੈਗਾ ਤਫਤੀਸ਼ ਦਾ ਵਿਸ਼ਾ, ਉਹ ਹਜੇ ਕਲੀਅਰ ਨਹੀਂ ਹੋਇਆ। ਉਹ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਹਾਂ।
ਟੋਟਲ ਕਿੰਨੇ ਦੋਸ਼ੀ?
ਟੋਟਲ ਜਿਹੜੇ ਹੁਣ ਤੱਕ ਸਾਡੇ ਕੋਲੇ ਪੰਜ ਦੋਸ਼ੀ ਆਏ ਨੇ ਜੀ। ਲਵਪ੍ਰੀਤ ਉਰਫ ਲੱਭਾ, ਉਸ ਤੋਂ ਬਿਨਾਂ ਰੌਕੀ ਹੈ, ਇੱਕ ਜਿਹੜਾ ਹੈਗਾ ਸ਼ੰਮੀ ਹੈ, ਇੱਕ ਅਨੁਜ ਉਰਫ ਲਾਲਾ ਹੈ ਤੇ ਇੱਕ ਜਿਹੜਾ ਜਸ਼ਨ। ਇਹ ਪੰਜ ਦੋਸ਼ੀ ਨੇ।
ਸਰ, ਕੋਈ ਨਸ਼ੇ ਨੁਸ਼ੇ ਦੇ ਵੀ ਆਦੀ ਜਾਂ ਬੇਰੁਜ਼ਗਾਰ, ਕਿੰਨੇ ਕੁ ਪੜ੍ਹੇ ਲਿਖੇ ਆ?
ਜਿਹੜੀ ਹੈਗੀ ਹੈ ਉਹ ਸਾਰਾ ਹਜੇ ਅਸੀਂ ਤਫਤੀਸ਼ ਦਾ ਵਿਸ਼ਾ ਹੈ ਜੀ, ਉਹ ਸਾਰਾ ਚੈੱਕ ਕਰ ਰਹੇ ਹਾਂ ਅਸੀਂ। ਜ਼ਿਆਦਾਤਰ ਜਿਹੜੇ ਇਹ ਹੈਗੇ ਨੇ ਇਹ ਮੁੰਡੇ ਬਸ ਜਿਹੜਾ ਹੈਗਾ ਦਿਹਾੜੀ ਦੱਪੇ ਵਾਲੇ ਜਾਂ ਫਿਰ ਇਸੇ ਹਿਸਾਬ ਦਾ ਕੰਮ ਕਰਦੇ ਨੇ। ਕੋਈ ਪ੍ਰੋਪਰ ਕੋਈ ਕੋ ਇੰਪਲੋਇਮੈਂਟ ਜਿਹੜੀ ਹੈਗੀ ਹੈ ਉਸ ਪੁਆਇੰਟ ਤੋਂ ਨਹੀਂ ਹੈਗਾ, ਕਿਉਂਕਿ ਇਹ ਇੰਨਾ ਮਾੜੇ ਕੰਮਾਂ 'ਚ ਹੀ ਪਏ ਹੋਏ ਨੇ।
ਡਾਕਟਰ ਸਾਹਿਬ, ਕੋਈ ਇਨਕੁਆਇਰੀ ਕੀਤੀ ਹੈ ਜਾਂ ਕਰੋਗੇ ਕਿ ਇਹਨਾਂ ਦੇ ਉੱਪਰ ਕੋਈ ਪਹਿਲਾ ਮਾਮਲਾ ਦਰਜ ਸੀਗਾ ਕੋਈ ਜਾਂ ਫਸਟ ਟਾਈਮ ਕਰੋਗੇ?
ਉਹ ਸਾਰਾ ਅਸੀਂ ਰਿਕਾਰਡ ਕਢਾ ਰਹੇ ਹਾਂ ਜੀ। ਇਹਨਾਂ ਚੋਂ ਕੁਝ ਬੰਦਿਆਂ ਦੇ ਉੱਤੇ ਜਿਹੜੇ ਹੈਗੇ ਨੇ ਪਹਿਲਾਂ ਵੀ ਐਫ ਆਈ ਆਰ ਦਰਜ ਨੇ ਜੀ। ਉਹ ਸਾਰਾ ਰਿਕਾਰਡ ਜਿਹੜਾ ਹੈਗਾ ਅਸੀਂ ਦੌਰਾਨ ਤਫਤੀਸ਼ ਲਿਆ ਰਹੇ ਹਾਂ।
ਸਰ, ਕਿਹੜੇ ਕਿਹੜੇ ਏਰੀਆ ਦੇ ਵਿੱਚ ਕਰਦੇ ਸੀ ਵਾਰਦਾਤਾਂ ਇਹ?
ਇਹ ਜਿਹੜਾ ਜ਼ਿਆਦਾਤਰ ਆਪਣਾ ਟਰਾਈ ਸਿਟੀ ਨੂੰ ਇਹਨਾਂ ਨੇ ਲੱਭਿਆ ਹੋਇਆ ਸੀਗਾ ਜੀ। ਮੋਡਸ ਆਪਰੈਂਡੀ ਜਿਹੜਾ ਇਹਨਾਂ ਦਾ ਚੱਲਦਾ ਸੀਗਾ ਉਹ ਮੇਨ ਚੱਲਦਾ ਸੀ, ਮੈਂ ਕਹਾਣੀ ਸਮਝਾ ਦੇਣਾ ਤੁਹਾਨੂੰ ਕਿਸ ਤਰੀਕੇ ਨਾਲ ਚੱਲਦੀ ਸੀ।
ਇਹ ਮੋਗੇ ਤੋਂ ਜਿਹੜਾ ਜਸ਼ਨ ਤੇ ਰੌਕੀ ਬਿਲੋਂਗ ਕਰਦੇ ਨੇ, ਇਹਨਾਂ ਦੁਆਰਾ ਇਹ ਸਿਸਟਮ ਚਲਾਇਆ ਜਾਂਦਾ ਸੀਗਾ। ਇਹ ਕਰਦੇ ਕੀ ਸੀਗੇ ਕਿ ਉੱਥੇ ਜਿਹੜੇ ਆਪਣੇ ਰਹਿਣ ਵਾਲੇ ਸੀਗੇ, ਉਰੇ ਇਹਨਾਂ ਨੇ ਆਪਦੇ ਅੱਗੇ ਜਿਹੜੇ ਇਹਨਾਂ ਦੇ ਅਕੰਪਲਿਸ ਸੀਗੇ, ਜਿਸ ਤਰ੍ਹਾਂ ਲੱਭਾ ਹੋ ਗਿਆ, ਉਸ ਤੋਂ ਬਾਅਦ ਸੰਮੀ ਹੋ ਗਿਆ, ਅਨੁਜ ਉਰਫ ਲਾਲਾ ਹੋ ਗਿਆ, ਇਹ ਉਰੇ ਲੋਕਲ ਜਿਹੜਾ ਜਿਸ ਤਰ੍ਹਾਂ ਆਪਣਾ ਮੋਹਾਲੀ ਏਰੀਆ ਹੋ ਗਿਆ, ਟਰਾਈ ਸਿਟੀ ਹੋ ਗਿਆ ਜਾਂ ਨਾਲ ਲੱਗਦੇ ਹੋਰ ਜਿਹੜੇ ਹੈਗੇ ਨੇ, ਚਾਹੇ ਚੰਡੀਗੜ੍ਹ ਵੀ ਹੈ ਤਾਂ ਪੰਚਕੂਲੇ ਤੱਕ ਵੀ, ਇਵਨ ਸਰਹੰਦ ਤੱਕ ਜੋ ਸਾਨੂੰ ਆਇਆ, ਬਾਕੀ ਹਜੇ ਜਿਵੇਂ ਰਿਕਵਰੀਆਂ ਹੋਣਗੀਆਂ ਉਵੇਂ ਕਲੀਅਰ ਹੋਊਗਾ ਸਾਨੂੰ। ਤਾਂ ਉੱਥੋਂ ਦੀ ਇਹ ਮੋਟਰਸਾਈਕਲ ਪਿਕ ਕਰਦੇ ਸੀਗੇ, ਇਹਨਾਂ ਨੂੰ ਡਿਲੀਵਰ ਕਰਦੇ ਸੀਗੇ ਇਹਨਾਂ ਕੋਲ ਜਾ ਕੇ ਮੋਗੇ ਵਾਲਿਆਂ ਕੋਲ, ਤਾਂ ਮਤਲਬ ਤਾਂ ਜੋ ਏਰੀਏ ਤੋਂ ਦੂਰ ਜਿਹੜਾ ਹੈਗਾ ਵਹੀਕਲ ਚਲਾ ਜਾਵੇ ਤੇ ਛੇਤੀ ਛੇਤੀ ਕਿਸੇ ਦੀ ਗ੍ਰਿਫਤ 'ਚ ਨਾ ਆਵੇ।
ਬੋਲੀ ਪੰਜਾਬੀ ਨੂੰ ਪਿਆਰ ਕਰਨ ਵਾਲੇ ਨਾਭਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸੁਰਿੰਦਰ ਸ਼ਰਮਾ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਕੌਮਾਂਤਰੀ ਮਾਂ ਬੋਲੀ ਪੰਜਾਬੀ ਦਿਹਾੜਾ ਮਨਾਇਆ ਗਿਆ ਤੇ ਇਸ ਮੌਕੇ ਤੇ ਚਾਲੀ ਸਾਲਾਂ ਤੋਂ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਹਰਬੀਰ ਢੀਂਡਸਾ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਕੇਕ ਵੀ ਕੱਟਿਆ ਗਿਆ ਤੇ ਹਰਬੀਰ ਢੀਂਡਸਾ ਨੂੰ ਪੰਜਾਬੀ ਭਾਸ਼ਾ ਲਿਖੀ ਹੋਈ ਲੋਈ ਨਾਲ ਸਨਮਾਨਿਤ ਵੀ ਕੀਤਾ ਗਿਆ।
ਦੋਸਤਾਂ, ਪੁਰਾਣੇ ਮਿੱਤਰਾਂ ਨੇ ਜੋ ਮੇਰਾ ਅੱਜ ਸਨਮਾਨ ਕੀਤਾ, ਮੈਨੂੰ ਵੀ ਅੱਜ ਇਹ ਲੱਗਿਆ ਕਿ ਮੈਂ ਜੋ ਪ੍ਰਾਪਤੀਆਂ ਕੀਤੀਆਂ ਨੇ ਇੰਨੀਆਂ, ਜੋ ਵੀ ਕਾਲਜ ਟਾਈਮ ਤੋਂ ਅੱਜ ਤੱਕ ਜੋ ਵੀ ਕੀਤਾ, ਅਤੇ ਮੈਨੂੰ ਮੇਰੇ ਦੋਸਤਾਂ ਨੇ ਅੱਜ ਗਿਣਾਇਆ ਕਿ ਤੂੰ ਅੱਜ ਤੱਕ ਆਹ ਆਹ ਕਰ ਚੁੱਕਿਆ, ਅਤੇ ਮੈਨੂੰ ਇੰਨਾ ਕੁ ਵਧੀਆ ਲੱਗਿਆ ਕਿ ਯਾਰ ਹਾਂ, ਮੈਂ ਕੁਛ ਕੀਤਾ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀਅਤ ਲਈ। ਅਤੇ ਮੈਂ ਮੇਰੇ ਵੱਡੇ ਵੀਰ ਸੁਰਿੰਦਰਪਾਲ ਸ਼ਰਮਾ, ਅਵਿਨਾਸ਼ ਰਾਣਾ, ਅਰਵਿੰਦਰ ਢਿੱਲੋਂ, ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹਨਾਂ ਨੇ ਅੱਜ ਪੰਜਾਬੀ ਮਾਂ ਬੋਲੀ ਦੇ ਵਾਸਤੇ ਮੈਨੂੰ ਇੰਨਾ ਕੁ ਸਨਮਾਨ ਦਿੱਤਾ ਕਿ ਮੈਂ ਕਦੇ ਵੀ ਇਹ ਇਹਨਾਂ ਦਾ ਰਿਣੀ ਰਹਾਂਗਾ। Thank you.
ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਦੇ ਮੌਕੇ 'ਤੇ ਸਰਦਾਰ ਹਰਵੀਰ ਸਿੰਘ ਢੀਂਡਸਾ ਜੀ ਦਾ ਸਨਮਾਨ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ ਨੇ ਅਤੇ ਉਹਨਾਂ ਦੇ ਸਾਥੀਆਂ ਨੇ ਕੀਤਾ। ਇਹ ਸ਼ਰਮਾ ਜੀ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ।
ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਅਤੇ ਸ਼੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਜੀ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤਹਿਤ ਸ਼੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਵੱਖ-ਵੱਖ ਪੁਲਿਸ ਦੀਆਂ ਟੁਕੜੀਆਂ ਬਣਾ ਕੇ ਨਸ਼ੇ ਵੇਚਣ ਵਾਲੇ ਸੌਦਾਗਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ। ਜਿਨ੍ਹਾਂ ਨਸ਼ਾ ਤਸਕਰਾਂ ਖਿਲਾਫ ਐਨਡੀਪੀਐਸ ਐਕਟ ਦੇ ਕਮਰਸ਼ੀਅਲ ਮਾਤਰਾ ਦੇ ਮੁਕੱਦਮੇ ਦਰਜ ਹਨ, ਉਹਨਾਂ ਵੱਲੋਂ ਨਸ਼ਾ ਤਸਕਰੀ ਰਾਹੀਂ ਬਣਾਈ ਗਈ ਪ੍ਰਾਪਰਟੀ ਫ੍ਰੀਜ਼ ਕਰਵਾਉਣ ਲਈ ਅਠਾਹਠ ਐਫ ਐਨਡੀਪੀਐਸ ਐਕਟ ਤਹਿਤ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਪਾਸ ਭੇਜਿਆ ਜਾ ਰਿਹਾ ਹੈ।
ਜੀ ਸਰ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਸ਼੍ਰੀ ਭਾਗੀਰਥ ਸਿੰਘ ਜੀ ਮੀਨਾ ਆਈਪੀਐਸ ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦੀਆਂ ਸਾਨੂੰ ਸਖਤ ਹਦਾਇਤਾਂ ਵੀ ਕੋਈ ਵੀ ਜਿਹੜਾ ਸ਼ਹਿਰ ਮਲੋਟ ਦੇ ਵਿੱਚ ਜਾਂ ਸਾਡੇ ਮਲੋਟ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰਦਾ, ਉਹਨੂੰ ਫੜ ਕੇ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਜਿਹੜੀ ਉਹਦੀ ਪ੍ਰਾਪਰਟੀ ਹੈ, ਉਹਨੇ ਨਸ਼ੇ ਵੇਚ ਕੇ ਬਣਾਈ ਹੈ, ਉਹ ਸੀਜ਼ ਕਰਾਈ ਜਾਊਗੀ। ਇਸੇ ਲੜੀ ਦੇ ਤਹਿਤ ਅੱਜ ਇੰਦਰਜੀਤ ਸਿੰਘ ਪੁੱਤਰ ਰਾਇਆ ਰਾਮ ਵਾਸੀ ਛੱਜਗੜ੍ਹ ਮਹੱਲਾ ਮਲੋਟ, ਇਹਦੇ ਖਿਲਾਫ ਐਨਡੀ ਦੇ ਵੱਖ-ਵੱਖ ਤਰ੍ਹਾਂ ਦੇ ਮੁਕੱਦਮੇ ਦਰਜ ਹੈ। ਇਹਦੀ ਅਸੀਂ ਅੱਜ ਪ੍ਰਾਪਰਟੀ ਸੀਜ਼ ਦਾ ਨੋਟਿਸ ਲਾਇਆ ਤੇ ਪ੍ਰਾਪਰਟੀ ਦੀ ਪੂਰੀ ਕੀਮਤ ਹੈਗੀ ਚੌਦਾਂ ਲੱਖ ਤੇਈ ਹਜ਼ਾਰ ਅੜਤਾਲੀ ਰੁਪਏ। ਇਹਦਾ ਰਿਹਾਇਸ਼ੀ ਪਲਾਟ ਹੈ ਇਹ। ਇਹਦੇ ਤੇ ਨੋਟਿਸ ਲਾਇਆ, ਤਸਦੀਕ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਕੇਸ ਭੇਜਿਆ ਸੀਗਾ, ਜਿਨ੍ਹਾਂ ਨੇ ਇਹਦੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਇਹਨਾਂ ਨੂੰ ਹੁਣ ਟਾਈਮ ਦਿੱਤਾ ਹੋਇਆ ਵੀ ਆਪਦਾ ਵਕੀਲ ਕਰਕੇ ਉੱਥੇ ਕੋਸ਼ਿਸ਼ ਕਰ ਸਕਦੇ ਆ ਕੰਪੀਟੈਂਟ ਅਥਾਰਟੀ ਕੋਲ। ਮੇਰੇ ਨਸ਼ੇ ਵੇਚਣ ਵਾਲੇ ਸਾਰਿਆਂ ਨੂੰ ਸਖਤ ਅਪੀਲ ਹੈ ਵੀ ਆਪਦੇ ਮਾੜੇ ਕੰਮ ਛੱਡ ਦੇਣ ਜਾਂ ਫਿਰ ਮਲੋਟ ਸ਼ਹਿਰ ਛੱਡ ਕੇ ਚਲੇ ਜਾਣ ਕਿਤੇ।
ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਪਿੱਤੇ ਦੀ ਪੱਥਰੀ ਦੇ ਆਪਰੇਸ਼ਨ ਦੌਰਾਨ ਇੱਕ ਔਰਤ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਹੋਏ ਪਰਿਵਾਰ ਨੇ ਹਸਪਤਾਲ ਦੇ ਡਾਕਟਰਾਂ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਔਰਤ ਦੀ ਮੌਤ ਲਈ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ। ਮ੍ਰਿਤਕ ਔਰਤ ਦੀ ਪਹਿਚਾਣ ਭਾਵਨਾ ਪਤਨੀ ਰਿੰਕੂ ਕੁਮਾਰ ਵਾਸੀ ਪਿੰਡ ਲਹਿਰੋ ਬਲਾਕ ਧਾਰ ਕਲਾ ਵਜੋਂ ਹੋਈ ਹੈ ਤੇ ਇਸ ਦੇ ਨਾਲ ਹੀ ਪੀੜਤ ਪਰਿਵਾਰ ਦੇ ਹੰਗਾਮੇ ਦੀ ਸੂਚਨਾ ਮਿਲਦਿਆਂ ਹੀ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਇੰਚਾਰਜ ਦਵਿੰਦਰ ਪ੍ਰਕਾਸ਼ ਵੀ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚ ਗਏ।
ਭਾਵਨਾ ਨਾਂ ਦੀ ਲੜਕੀ ਹੈ, ਉਹਦਾ ਜਿਹੜਾ ਉਹ ਪਿੱਤੇ ਦਾ ਆਪਰੇਸ਼ਨ ਸੀਗਾ, ਜਿਹੜੇ ਜੋ ਐਜ਼ ਪਰ ਸਾਡੀ ਇਨਫੋਰਮੇਸ਼ਨ ਉਹਦਾ ਪਿੱਤੇ ਦਾ ਆਪਰੇਸ਼ਨ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕੋਈ ਕੰਪਲਿਕੇਸ਼ਨ ਆਉਣ ਕਰਕੇ ਜਿਹੜਾ ਉਹਦੀ ਡੈਥ ਹੋ ਗਈ ਹੈ। ਜੋ ਉਹਦੀ ਫੈਮਿਲੀ ਹੈ, ਜਿਹੜੀ ਉਹ- ਜਿਹਦੀ ਲੜਕੀ ਦੀ ਡੈਥ ਹੋਈ, ਉਹਦੀ ਫੈਮਿਲੀ ਡਿਮਾਂਡ ਕਰ ਰਹੀ ਹੈ ਕਿ ਜਿਹੜੀ ਇਹ ਡਾਕਟਰਾਂ ਦੀ ਨੈਗਲੀਜੈਂਸੀ ਕਰਕੇ ਹੋਇਆ। ਉਹਦਾ ਜੋ ਪ੍ਰੋਸੀਜਰ ਹੈਗਾ, ਕਾਨੂੰਨੀ ਪ੍ਰੋਸੀਜਰ, ਉਹੀ ਅਸੀਂ ਅਡਾਪਟ ਕਰ ਰਹੇ ਹਾਂ। ਫਿਲਹਾਲ ਅਸੀਂ ਡੈੱਡ ਬੋਡੀ ਜਿਹੜੀ ਹੈ ਉਹ ਸਿਵਲ ਹਸਪੀਟਲ ਮੋਰਚਰੀ ਸ਼ਿਫਟ ਕਰਤੀ ਹੈ ਔਰ ਇਹਨਾਂ ਦੀ ਸਟੇਟਮੈਂਟ ਲਿਖ ਕੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਉਹਨੂੰ ਇਹ ਸਾਡੇ ਜੀਜਾ ਜੀ ਜੀ ਉਹ ਸਾਡੀ ਸਿਸਟਰ ਜੀ।
ਤੇ ਜਿਨ੍ਹਾਂ ਦੀ ਡੈਥ ਹੋਈ ਉਹ ਕੌਣ ਸੀ? ਕਿੰਨੇ ਬੱਚੇ ਸੀ?
ਤਿੰਨ ਬੱਚੇ ਆ, ਦੋ ਕੁੜੀਆਂ, ਇੱਕ ਮੁੰਡਾ ਛੋਟਾ ਜਿਹਾ।
ਤੇ ਅੱਜ ਕੀ ਵਾਕਿਆ ਹੋਇਆ?
ਸਰ, ਸ- ਬੋਲਦੇ ਸਵੇਰੇ ਆਪਰੇਸ਼ਨ ਕਰਨ ਥੀਏਟਰ 'ਚ ਗਏ ਤੇ ਬੋਲਦੇ ਬਸ ਬਲੱਡ ਹੀ ਬਦਲ ਗਿਆ।
ਕਿਸ ਚੀਜ਼ ਦਾ ਆਪਰੇਸ਼ਨ ਸੀ?
ਪੱਥਰੀ ਦਾ ਆਪਰੇਸ਼ਨ ਹੋਇਆ ਜੀ।
ਤੇ ਕਿਹੜੀ ਜਗ੍ਹਾ ਕਰਵਾ ਰਹੇ ਸੀ?
ਪਿੱਤੇ ਦੇ ਆਪਰੇਸ਼ਨ ਦਾ।
ਕਿਹੜੀ ਜਗ੍ਹਾ ਤੋਂ ਆਪਰੇਸ਼ਨ ਕਰਾ ਰਹੇ ਸੀ? ਹਸਪੀਟਲ ਦਾ ਨਾਮ?
ਹਸਪੀਟਲ ਦਾ ਨਾਮ ਕੀ ਹੈ? ਸੁੱਧ ਸਦਨ।
ਨਹੀਂ ਮਰਦਾ।
ਤੇ ਅਹ, ਕਿਹੜਾ ਡਾਕਟਰ ਕਿਹੜਾ ਸੀ ਪਤਾ? ਡਾਕਟਰ ਸਰ ਵੱਡਾ ਡਾਕਟਰ ਹੀ ਹੈ, ਨਾਂ ਨਹੀਂ ਨਾ ਹੁੰਦਾ ਪਤਾ।
मैं डॉक्टर साहब, मैं हिमाचल की हूँ, लेकिन
ਤੁਹਾਨੂੰ ਕੀ ਲੱਗਦਾ ਹਸਪੀਟਲ ਦੀ ਅਣਗਹਿਲੀ ਹੈ ਜੀ?
ਕੋਈ
ਗੱਲ ਨਹੀਂ ਹੋਣੀ ਵੀ ਬਲੱਡ ਕਿੱਦਾਂ ਅੱਗੇ ਪਿੱਤੇ ਦੀ ਪੱਥਰੀ ਹੋਵੇ ਤੇ ਬਿਲਕੁਲ ਸਹੀ ਪ੍ਰਸ਼ਨ ਨਿਕਲਦੇ, ਇਹਦਾ ਬਲੱਡ ਕਿੱਦਾਂ ਆ ਗਿਆ? ਗਲਤੀ ਹੋਣੀ ਹੈ ਕੋਈ ਨਾ ਕੋਈ, ਗਲਤੀ ਤਾਂ ਹੋਣੀ, ਫਾਲਟ ਹੋਣਾ ਵੀ ਇਹਦਾ।
ਮੇਰੀਆਂ ਦੋ ਬਹੂ ਕਾ ਕੇਸ ਕਰਾ ਦਿਆ, ਦੂਸਰਾ ਮੇਰੇ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਆਖਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਦੋਵੇਂ ਧਿਰਾਂ ਦਾ ਵਕੀਲ ਬਣਨ ਵਾਲੀ ਲਾਲਸਾ ਨੇ ਕਿਸਾਨਾਂ ਦੀਆਂ ਅਹਿਮ ਕੀਮਤੀ ਮੰਗਾਂ ਨੂੰ ਹੱਲ ਕਰਵਾਉਣ ਦੀ ਥਾਂ ਲਟਕਾਉਣ ਵਾਲੀ ਭੂਮਿਕਾ ਅਦਾ ਕੀਤੀ। ਉਹਨਾਂ ਅਜਿਹੇ ਸ਼ਬਦਾਂ ਦਾ ਪ੍ਰਗਟਾਵਾ ਵਿਧਾਨ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਅੱਡ-ਅੱਡ ਸਰਕਲਾਂ ਦੀਆਂ ਮੀਟਿੰਗਾਂ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਸੂਬੇ ਦੇ ਮੁੱਖ ਮੰਤਰੀ ਵੱਲੋਂ ਮੱਲੋ ਮੱਲੀ ਕੇਂਦਰ ਅਤੇ ਕਿਸਾਨਾਂ ਦੀ ਚੱਲ ਰਹੀ ਵਾਰਤਾ ਵਿੱਚ ਸ਼ਾਮਲ ਹੋਣ ਤੇ ਕਿਸਾਨਾਂ ਦਾ ਮਸਲਾ ਹੱਲ ਕਰਵਾਉਣ ਦੀ ਥਾਂ ਕੇਂਦਰ ਨੂੰ ਸਹਿ ਦੇ ਕੇ ਹੋਰ ਗੁੰਝਲਦਾਰ ਬਣਾਇਆ ਗਿਆ।
ਬਲਕਿ ਪਹਿਲਾਂ ਹੀ ਗੰਭੀਰਤਾ ਨੂੰ ਦੇਖਦੇ ਹੋਏ, ਅਸਲੀਅਤ ਨੂੰ ਦੇਖਦੇ ਹੋਏ ਇਹ ਮਸਲੇ ਦਾ ਹੱਲ ਕੱਢੇ।
ਪ੍ਰਧਾਨ ਜੀ, ਤੁਸੀਂ
ਚੋਣਾਂ ਬਹੁਤ ਪਿੱਛੇ, ਅਜੇ ਤਾਂ ਪੰਜਾਬ ਨੂੰ ਬਚਾਉਣ ਦੀ ਲੋੜ ਆ, ਅਜੇ ਤਾਂ ਕਿਸਾਨੀ ਸੰਘਰਸ਼ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਹੱਲ ਕਰਾਉਣ ਦੀ ਲੋੜ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹਲਕਾ ਲੋਕ ਸਭਾ ਅਨੰਦਪੁਰ ਦੇ ਲਈ ਮੈਨੂੰ ਇੰਚਾਰਜ ਦੇ ਤੌਰ 'ਤੇ ਡਿਊਟੀ ਦਿੱਤੀ ਹੋਈ ਆ। ਉਸ ਡਿਊਟੀ ਦੇ ਤਹਿਤ ਹੀ ਮਤਲਬ ਮੈਂ ਨੌ ਦੇ ਨੌ ਸੈਗਮੈਂਟ ਦੇ ਵਿੱਚ ਮੀਟਿੰਗਾਂ ਕਰਕੇ ਜਿੱਥੇ ਮੁੱਖ ਮੁੱਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਲਈ ਪ੍ਰੇਰਦੇ ਹਾਂ ਅਤੇ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਪੰਜਾਬ ਬਚਾਓ ਯਾਤਰਾ ਵਿੱਚ ਲੋਕਾਂ ਦੀ ਸ਼ਮੂਲੀਅਤ ਕਰਨ ਲਈ ਅਤੇ ਇਸ ਹਲਕੇ ਦੇ ਵਿੱਚ ਜਿਹੜੀ ਪੰਜਾਬ ਬਚਾਓ ਯਾਤਰਾ ਉਹਦੇ ਪ੍ਰਬੰਧ ਕਰਨ ਲਈ ਇਹ ਮੀਟਿੰਗਾਂ ਅਸੀਂ ਕਰਦੇ ਹਾਂ। ਪਰ ਹੁਣ ਕਿਸਾਨੀ ਸੰਘਰਸ਼ ਸ਼ੁਰੂ ਹੋ ਗਿਆ, ਕਿਸਾਨੀ ਸੰਘਰਸ਼ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਤੋਂ ਵੀ ਲੋਕਾਂ ਨੂੰ ਸੁਚੇਤ ਕਰਦੇ ਹਾਂ, ਉਸ ਸੰਘਰਸ਼ ਵਿੱਚ ਪ੍ਰੇਰ ਕੇ ਲੋਕਾਂ ਨੂੰ ਜਾਣ ਲਈ ਵੀ ਕਹਿੰਦੇ ਹਾਂ। ਔਰ ਸਾਡੀ ਹਰ ਮੀਟਿੰਗ ਜਿਹੜੀ ਆ ਕਿਸਾਨੀ ਸੰਘਰਸ਼ ਵਿੱਚ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਦੇ ਕੇ ਸ਼ੁਰੂ ਹੁੰਦੀ ਹੈ।
ਪਰਿਵਾਰਕ ਮੈਂਬਰ ਵੀ ਇਸ ਤਰ੍ਹਾਂ।
ਮਤਲਬ ਅਸੀਂ ਅੱਜ ਦੇ ਥੋੜ੍ਹਾ ਇਸ ਰਾਜਨੀਤੀ ਜਿਹੜੀ ਆ ਅਸੀਂ ਸੇਵਾ ਨੂੰ ਮੁੱਖ ਰੱਖ ਕੇ ਬਣੀ ਆ। ਅਸੀਂ ਕੋਈ ਪਹਿਲੀ ਗੱਲ ਤਾਂ ਮੈਂ ਕਦੇ ਜ਼ਿੰਦਗੀ ਦੇ ਵਿੱਚ ਆਪ ਮੰਗ ਕੇ ਕਦੇ ਟਿਕਟ ਨਹੀਂ ਲਈ ਪਾਰਟੀ ਤੋਂ, ਕਦੇ ਵੀ ਨਾ ਮੈਂ ਕਦੇ ਕਲੇਮ ਕੀਤਾ। ਹਮੇਸ਼ਾ ਮਤਲਬ ਪਾਰਟੀ ਨੇ ਜਿੱਥੇ ਮੈਨੂੰ ਠੀਕ ਸਮਝਿਆ ਉੱਥੇ ਚੋਣ ਲੜਾਈ ਆ। ਅਤੇ ਦੂਜੀ ਗੱਲ ਇਹ ਆ ਵੀ ਇਹ ਜਿਹੜਾ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਲਈ ਇੰਚਾਰਜ ਦੇ ਤੌਰ 'ਤੇ ਡਿਊਟੀ ਸੌਂਪੀ ਆ, ਉਹਦੇ ਲਈ ਕੋਰ ਕਮੇਟੀ ਵੱਲੋਂ ਕੀਤੇ ਫੈਸਲੇ ਅਨੁਸਾਰ ਸਰਕਲਾਂ ਦੀਆਂ ਮੀਟਿੰਗਾਂ ਕਰਕੇ ਉਹਦੇ ਵਿੱਚ ਐਸ ਜੀ ਪੀ ਸੀ ਦੀਆਂ ਵੋਟਾਂ ਬਣਾਉਣ ਲਈ ਅਤੇ ਪੰਜਾਬ ਬਚਾਓ ਯਾਤਰਾ ਵਿੱਚ ਲੋਕਾਂ ਦੀ ਸ਼ਮੂਲੀਅਤ ਕਰਾਉਣ ਲਈ, ਅਤੇ ਤੀਜੀ ਗੱਲ ਜਿਹੜੀ ਹੁਣ ਨਵੀਂ ਕਿਸਾਨੀ ਸੰਘਰਸ਼ ਦੇ ਵਿੱਚ ਆਈ ਆ, ਕਿਸਾਨੀ ਸੰਘਰਸ਼ ਨਾਲ ਲੋਕਾਂ ਨੂੰ ਜੋੜਨ ਲਈ, ਪ੍ਰੇਰਨ ਲਈ ਅਸੀਂ ਮੀਟਿੰਗਾਂ ਦਾ ਸ਼ੁਰੂ ਕੀਤੀਆਂ ਹੋਈਆਂ। ਹਾਂ, ਸਾਰੇ ਕਲੇ।
ਡਾਕਟਰ ਚੀਮਾ ਦੇ ਵੱਲੋਂ।
ਕੁਝ ਦਿਨ ਪਹਿਲਾਂ ਮੋਟਰਸਾਈਕਲ ਸਵਾਰ ਤਿੰਨ ਅਣਪਛਾਤੇ ਨੌਜਵਾਨਾਂ ਨੇ ਗੁਰਦਾਸਪੁਰ ਦੇ ਪਿੰਡ ਘੁਮਾਣ ਖੁਰਦ 'ਚ ਬੀਐਸਐਫ ਦੇ ਸੇਵਾ ਮੁਕਤ ਸਬ ਇੰਸਪੈਕਟਰ ਦੇ ਘਰ ਤੇ ਪੈਟਰੋਲ ਬੰਬ ਨਾਲ ਹਮਲਾ ਕਰ ਦਿੱਤਾ ਸੀ ਤੇ ਹਮਲਾ ਇੰਨਾ ਜ਼ਬਰਦਸਤ ਸੀ ਕਿ ਘਰ ਦੇ ਵਿਹੜੇ ਵਿੱਚ ਅੱਗ ਬੁਰੀ ਤਰ੍ਹਾਂ ਫੈਲ ਗਈ। ਗੱਲ ਇਹ ਹੈ ਕਿ ਇਹ ਹਾਦਸਾ ਟਲ ਗਿਆ ਤੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਹਾਂਜੀ, ਅ, ਇੱਕ ਤੇਰਾਂ ਦੋ ਦਾ ਵਾਕਿਆ ਸੀਗਾ ਜਿਸ ਦੇ ਵਿੱਚ ਅ, ਮਦਈ ਜਿਹੜੇ ਹੈ ਪਰਮਜੀਤ ਸਿੰਘ ਤੇ ਉਹਨਾਂ ਦੇ ਬ੍ਰਦਰ ਦੇ ਘਰ ਦੇ ਬਾਹਰ ਦੋ ਅ, ਤਿੰਨ ਨਾਮਾਲੂਮ ਵਿਅਕਤੀ ਜਿਹੜੇ ਬਾਈਕ ਤੇ ਆਏ ਸੀ, ਉਹਨਾਂ ਨੇ ਇੱਕ ਪੈ- ਪੈਟਰੋਲ ਬੰਬ ਰਾਹੀਂ ਜਿਹੜੇ ਹੈ ਹਮਲੇ ਕੀਤੇ ਸੀ। ਤਾਂ ਉਹ ਬੇਸਿਕਲੀ ਪੁਲਿਸ ਨੇ ਬੜੀ ਟੈਕਨੀਕਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ। ਇਹ ਬਲਾਈਂਡ ਕੇਸ ਸੀਗਾ। ਤਾਂ ਇਹਦੇ ਵਿੱਚ ਦੋ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਹਨ ਜਿਹੜੇ ਕਿ ਮੇਨ ਉਹ ਅਟੈਕ ਦੇ ਵਿੱਚ ਸ਼ਾਮਿਲ ਸੀਗੇ, ਤੇ ਇਹਦੀ ਵਜ੍ਹਾ ਰੰਜਿਸ਼ ਜਿਹੜੀ ਉਹ ਸਾਹਮਣੇ ਆਈ ਹੈ ਕਿ ਇਹਨਾਂ ਦੀ ਪਰਸਨਲ ਰੰਜਿਸ਼ ਸੀਗੀ ਅ, ਜਿਹੜੇ ਮਦਈ ਸੀਗੇ ਉਹਨਾਂ ਦੇ ਭਤੀਜੇ ਨਾਲ, ਤੇ ਉਹਨੂੰ ਹੀ ਡਰਾਉਣ ਦੇ ਲਈ ਇਹਨਾਂ ਨੇ ਅ, ਆਪ ਹੀ YouTube ਤੋਂ ਦੇਖ ਕਰ ਪੈਟਰੋਲ ਬੰਬ ਬਣਾ ਕੇ ਇਹਨਾਂ ਨੇ ਉੱਥੇ ਸੁੱਟਿਆ ਸੀ।
ਕਿੰਨੇ ਬੰਦੇ ਗ੍ਰਿਫਤਾਰ ਕਰ ਲਏ ਜੀ ਇਹਨਾਂ ਨੇ?
ਦੋ ਬੰਦੇ ਗ੍ਰਿਫਤਾਰ ਹੋ ਗਏ, ਤੀਜਾ ਜਿਹੜਾ ਹੈ ਉਹ ਉਹਦੀ ਭਾਲ ਹਲੇ ਜਾਰੀ ਹੈ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਉਸੇ ਪਿੰਡ ਦੇ ਨੇ ਸਰ ਜਾਂ?
ਹਾਂਜੀ, ਉਹ ਉੱਥੇ ਨੇੜੇ ਦੇ ਹੀ ਹੈਗੇ, ਇਹਨਾਂ ਦੇ ਨੋਨ ਹੀ ਹੈ। ਔਰ ਅ, ਜਿਹੜੇ ਹੈ ਇਹ ਅ, ਆਪਣੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਸਾਨੂੰ ਹੋਰ ਵੀ ਅ, ਬੰਦਿਆਂ ਦੇ ਨਾਮ ਆਏ ਆ ਅੱਗੇ, ਤਾਂ ਅਸੀਂ ਉਹਦੇ ਤੇ ਵੀ ਵਰਕ ਕਰ ਰਹੇ ਹਾਂ।
ਸਰ, ਜਿਹੜਾ ਪੈਟਰੋਲ ਪੰਪ ਤਿਆਰ ਕੀਤਾ ਸੀ, YouTube ਤੋਂ ਵੇਖ ਕੇ ਕੀਤਾ ਸੀ ਜਾਂ ਕਿੰਨੇ ਕਿਤੇ ਤਿਆਰ ਕੀਤਾ ਜੀ?
ਹਾਂਜੀ, ਜੋ ਪ੍ਰ- ਜੋ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਉਹ ਇਹੀ ਹੈ ਕਿ ਇਹਨਾਂ ਨੇ ਆਨਲਾਈਨ YouTube ਤੋਂ ਦੇਖ ਕਰਕੇ ਕਿਸ ਤਰ੍ਹਾਂ ਬਣਾਉਂਦੇ ਹਨ, ਤਾਂ ਉਹ ਇਹਨਾਂ ਨੇ ਆਪ ਹੀ ਤਿਆਰ ਕੀਤਾ ਸੀ।
ਸਰ, ਕਿੰਨੇ ਬੰਬ ਸੁੱਟੇ ਗਏ ਜਾਂ ਬਰਾਮਦ ਕੀਤਾ ਗਿਆ ਨਾ ਕੁਛ?
ਇਹਨਾਂ ਨੇ ਦੋ ਬੋਤਲਾਂ ਦੇ ਵਿੱਚ ਬਣਾਏ ਸੀ, ਤਾਂ ਉਹੀ ਦੋ ਇਹਨਾਂ ਨੇ ਸੁੱਟਿਆ।
ਸਮਰਾਲਾ ਦੇ ਕੋਲ ਪੈਂਦੇ ਪਿੰਡ ਮੁਸ਼ਕਾਬਾਦ ਦੇ ਵਿੱਚ ਲੱਗਣ ਜਾ ਰਹੀ ਬਾਇਓਗੈਸ ਫੈਕਟਰੀ ਪਲਾਂਟ ਦਾ ਮਾਮਲਾ ਮੁੜ ਗਰਮਾ ਗਿਆ, ਜਦੋਂ ਪ੍ਰਸ਼ਾਸਨ ਵੱਲੋਂ ਫੈਕਟਰੀ ਦੇ ਮਾਲਕਾਂ ਤੇ ਪਿੰਡ ਵਾਸੀਆਂ ਦੀ ਇੱਕ ਮੀਟਿੰਗ ਰੱਖੀ ਸੀ ਤਾਂ ਕਿ ਮਾਮਲਾ ਸੁਲਝ ਸਕੇ, ਪਰ ਇਹ ਮਾਮਲਾ ਸੁਲਝ ਨਾ ਸਕਿਆ, ਸਗੋਂ ਹੋਰ ਗਰਮਾ ਗਿਆ। ਇਸ ਮਾਮਲੇ ਨੂੰ ਸੁਲਝਾਉਣ ਲਈ ਸਮਰਾਲਾ ਐਸਡੀਐਮ ਰਜਨੀਸ਼ ਅਰੋੜਾ, ਸਮਰਾਲਾ ਤਹਿਸੀਲਦਾਰ ਵਿਕਾਸ ਸ਼ਰਮਾ ਅਤੇ ਪੁਲਿਸ ਪ੍ਰਸ਼ਾਸਨ ਭਾਰੀ ਪੁਲਿਸ ਫੋਰਸ ਲੈ ਕੇ ਮੌਕੇ ਤੇ ਪਹੁੰਚ ਗਏ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਅਤੇ ਪਿੰਡ ਨਿਵਾਸੀਆਂ ਨੇ ਆਪਣੇ ਆਪਣੇ ਪੱਖ ਰੱਖੇ।
ਅੱਜ ਇਕੱਠ ਹੋਇਆ ਸੀਗਾ ਜੀ, ਉਹ ਤੋਂ ਬਾਅਦ ਇਕੱਠ ਹੋਣ ਤੋਂ ਬਾਅਦ ਅ, ਕਿਸੇ ਸਿੱਟੇ ਤੇ ਨਹੀਂ ਪਹੁੰਚੇ ਹੈਗੇ। ਸਾਰੀ ਜਿਹੜੀ ਵੀ ਪ੍ਰਸ਼ਾਸਨ ਸੀਗਾ ਉਹ ਸਾਰਾ ਉਹਨਾਂ ਦੇ ਹੱਕ ਵਿੱਚ ਬੋਲ ਰਿਹਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਜਦੋਂ ਅਸੀਂ ਮੌਕੇ ਤੇ ਪਿੰਡ ਦੇ ਆਲੇ ਦੁਆਲੇ ਦੇ ਘਰ ਦਿਖਾਉਣ ਗਏ ਆ, ਉਸ ਤੋਂ ਬਾਅਦ ਉਹ ਸਾਨੂੰ ਇੱਥੇ ਬਿਠਾ ਕੇ ਪ੍ਰਸ਼ਾਸਨ ਸਾਰਾ ਉਹ ਪਿੰਡ ਤੋਂ ਬਾਹਰ-ਬਾਹਰ ਹੀ ਨਿਕਲ ਗਿਆ ਜੀ। ਪਿੰਡ ਵਾਲਿਆਂ ਦਾ ਜੀ ਜੇ ਹੁਣ ਕੰਮ ਚੱਲੂਗਾ ਤਾਂ ਅਸੀਂ ਧਰਨੇ ਤੇ ਮੰਨ ਲਓ ਧਰਨੇ ਲਾਵਾਂਗੇ ਅਤੇ ਸਾਰਾ ਪਿੰਡ ਵਾਲਿਆਂ ਦੀ ਇੱਕੋ ਰਾਏ ਆ ਵੀ ਇਹ ਫੈਕਟਰੀ ਅਸੀਂ ਲੱਗਣ ਨਹੀਂ ਦੇਣੀ ਤੇ ਉਹ ਸਾਨੂੰ ਹੁਣ ਬਦਮਾਸ਼ੀ ਕਰਨ ਲੱਗੇ ਹੋਏ ਨੇ ਵੀ ਇਹ ਫੈਕਟਰੀ ਅਸੀਂ ਲਾ ਕੇ ਦਿਖਾਵਾਂਗੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦੀ ਸਹੀ ਪੜਤਾਲ ਕੀਤੀ ਜਾਵੇ ਤੇ ਜਿਹੜਾ ਵੀ ਇਹ ਸਿੱਟਾ ਉਹ ਸਾਰੇ ਪਿੰਡ ਨਾਲ ਰਲ ਮਿਲ ਕੇ ਕੱਢਿਆ ਜਾਵੇ ਜੀ।
ਇਹ ਸਾਡੇ ਅੱਜ ਦੋ ਤਿੰਨ ਪਿੰਡਾਂ ਦਾ ਹੋਰ ਵੀ ਇਕੱਠ ਕੀਤਾ ਹੋਇਆ ਸੀ। ਸਾਡਾ ਆਪਣਾ ਸਾਰਾ ਨਗਰ ਸੀ। ਸਾਡੇ ਜੋ ਨਹਿਰ ਵਾਲੇ ਰਸਤੇ ਉੱਤੇ ਇੱਕ ਗੈਸ ਪਲਾਂਟ ਲੱਗ ਰਿਹਾ ਜੀ, ਕੋਈ ਫੈਕਟਰੀ ਜਾਂ ਗੈਸ ਪਲਾਂਟ ਆ ਕੁਛ ਕਹਿੰਦੇ ਆ, ਉਹਦੇ ਨਾਲ ਸਾਡੇ ਪਿੰਡਾਂ ਵਿੱਚ ਆਲੇ ਦੁਆਲੇ ਪ੍ਰਦੂਸ਼ਣ ਦਾ ਖਤਰਾ ਵੱਧ ਸਕਦਾ ਹੈ, ਪਾਣੀ ਸਾਡਾ ਖਰਾਬ ਹੋਣਾ ਹੈ, ਵਾਤਾਵਰਨ ਸਾਡਾ ਬਿਲਕੁਲ ਖਰਾਬ ਹੋਊ। ਸਾਡਾ ਇਹ ਜੀ ਸਾਡਾ ਗ੍ਰੀਨ ਜ਼ੋਨ ਹੈ, ਸਬਜ਼ੀ ਵਾਲਾ ਏਰੀਆ ਹੈ, ਇੱਥੇ ਕੋਲਡ ਸਟੋਰ ਲੱਗੇ ਨੇ ਦੋ, ਸਾਰਾ ਬਹੁਤ ਵਧੀਆ ਏਰੀਆ ਸਾਫ। ਪਰ ਜਦੋਂ ਜੇ ਇਹੋ ਜਿਹਾ ਕੋਈ ਪਲਾਂਟ ਲੱਗਦਾ ਹੈ, ਇੱਥੇ ਸਾਨੂੰ ਹੋਰ ਫਿਕਰ ਵੀ ਹੈ, ਹੋਰ ਪੰਜ ਸੱਤ ਪਲਾਂਟ ਆ ਸਕਦੇ ਨੇ। ਅਸੀਂ ਆਪਣਾ ਏਰੀਆ ਨਹੀਂ ਖਰਾਬ ਹੋਣ ਦੇਣਾ ਚਾਹੁੰਦੇ।
ਬੰਗਾ ਸ਼ਹਿਰ ਵਿੱਚ ਮੇਨ ਰੋਡ ਤੇ ਕਬਾੜੀਏ ਦੀ ਦੁਕਾਨ ਤੇ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਨਾਲ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਤੇ ਭੀੜ ਭਾੜ ਵਾਲੇ ਬਲਾ ਫੋਨ ਕਰਕੇ ਹੋਰ ਵੀ ਨੁਕਸਾਨ ਹੋਣ ਦੇ ਖਦਸ਼ੇ ਬਣੇ ਹੋਏ ਸਨ। ਪੁਲਿਸ ਨੇ ਜੱਕਾ ਦਾ ਫੈਸਲਾ ਲੈਂਦੇ ਹੋਏ ਰਾਸਤੇ ਨੂੰ ਵੀ ਡਿਵਾਈਡ ਕਰ ਦਿੱਤਾ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੰਗਵਾਈਆਂ ਗਈਆਂ, ਜਿਨ੍ਹਾਂ ਨੇ ਤੁਰੰਤ ਅੱਗ ਤੇ ਕਾਬੂ ਪਾਉਣ ਦੇ ਲਈ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਲੋਕ ਜ਼ਿਆਦਾਤਰ ਵੀਡੀਓ ਬਣਾਉਣ ਵਿੱਚ ਲੱਗੇ ਹੋਏ ਸਨ ਤੇ ਅੱਗ ਤੇ ਕਾਬੂ ਪਾਉਣ ਵਿੱਚ ਬਹੁਤ ਹੀ ਘੱਟ ਲੋਕ ਸਨ ਜਿਨ੍ਹਾਂ ਨੇ ਅੱਗ ਤੇ ਕਾਬੂ ਪਾਉਣ ਦੇ ਵਿੱਚ ਕੋਸ਼ਿਸ਼ ਕੀਤੀ। ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਮੌਕੇ ਪੰਜਾਬੀ ਪ੍ਰੇਮੀ ਸ਼੍ਰੀ ਦੀਪਕ ਬਾਲੀ ਜੀ ਦੁਆਰਾ ਮੋਹਾਲੀ ਪੰਜਾਬੀ ਪ੍ਰਚਾਰ ਯਾਤਰਾ ਕੱਢੀ ਗਈ ਤੇ ਇਸੇ ਲੜੀ ਤਹਿਤ ਇਹ ਯਾਤਰਾ ਵਾਇਆ ਬੰਗਾ, ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ ਹੁੰਦੇ ਹੋਏ ਬਲਾਚੌਰ ਪਹੁੰਚੀ, ਜਿੱਥੇ ਆਮ ਆਦਮੀ ਪਾਰਟੀ ਦੇ ਯੂਥ ਆਗੂ ਕਰਨਵੀਰ ਕਟਾਰੀਆ ਤੇ ਸਮੂਹ ਪਾਰਟੀ ਵਰਕਰਾਂ ਦੁਆਰਾ ਇਸ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ।
ਇੱਕੀ ਫਰਵਰੀ ਆ, ਇਹ ਅੰਤਰਰਾਸ਼ਟਰੀ ਮਾਂ ਬੋਲੀ ਦਾ ਦਿਨ ਆ। ਪੂਰੀ ਦੁਨੀਆ ਦੇ ਲੋਕ, ਚਾਹੇ ਕਿਸੇ ਦੀ ਆਬਾਦੀ ਦੋ ਸੌ ਕਰੋੜ ਆ ਜਾਂ ਕੋਈ ਦੋ ਸੌ ਲੋਕ ਆ ਜਾਂ ਕੋਈ ਵੀਹ ਆ ਜਾਂ ਦੋ ਆ, ਜਿਨ੍ਹਾਂ ਦੀ ਵੀ ਮਾਤ ਭਾਸ਼ਾ ਹੈਗੀ ਆ, ਜਿਨ੍ਹਾਂ ਨੂੰ ਜਿਨ੍ਹਾਂ ਦੀ ਮਾਂ ਨੇ ਜਿਸ ਭਾਸ਼ਾ 'ਚ ਲੋਰੀਆਂ ਦਿੱਤੀਆਂ, ਅਸੀਸਾਂ ਦਿੱਤੀਆਂ, ਅੱਜ ਉਹਨਾਂ ਦਾ ਦਿਨ ਆ। ਯੂਨੈਸਕੋ ਵੱਲੋਂ ਇਹ ਦਿਨ ਦਿੱਤਾ ਗਿਆ ਕਿ ਇਹ ਦਿਨ ਆਪਣੀ ਮਾਤ ਭਾਸ਼ਾ ਨੂੰ ਸਮਰਪਿਤ ਕਰ ਦਿਓ। ਤਿੰਨ ਚੀਜ਼ਾਂ ਜ਼ਿੰਦਗੀ 'ਚ ਬਹੁਤ ਅਹਿਮ ਹੁੰਦੀਆਂ, ਇੱਕ ਮਾਂ, ਮਾਂ ਮਿੱਟੀ ਤੇ ਮਾਂ ਬੋਲੀ। ਤਿੰਨ ਚੀਜ਼ਾਂ ਤੋਂ ਜੇ ਬੰਦਾ ਟੁੱਟ ਜਾਵੇ, ਉਹ ਆਪਣੇ ਵਜੂਦ ਨਾਲ ਟੁੱਟ ਜਾਂਦਾ। ਤੇ ਸਾਡੀ ਮਾਤ ਭਾਸ਼ਾ ਪੰਜਾਬੀ ਆ। ਔਰ ਖਾਸ ਤੌਰ ਤੇ ਜਦੋਂ ਵੱਖ-ਵੱਖ ਲੋਕ ਆਪਣੇ ਧਰਮਾਂ 'ਚ, ਆਪਣੀਆਂ ਜਾਤਾਂ 'ਚ, ਆਪਣੇ ਗੋਤਾਂ 'ਚ ਜੀ ਰਹੇ ਆ, ਤਾਂ ਸਾਡੇ ਕੋਲ ਇੱਕੋ ਹੀ ਚੀਜ਼ ਸਾਂਝੀ ਆ। ਸਾਡੇ ਵਪਾਰ ਵੀ ਆਪਣੇ ਆ, ਪਰਿਵਾਰ ਵੀ ਆਪਣੇ ਆ। ਸਾਡੇ ਕੋਲ ਇੱਕੋ ਹੀ ਚੀਜ਼ ਸਾਂਝੀ ਆ, ਜਿਹਨੂੰ ਇੱਕ ਸਿੱਖ ਵੀ ਕਹਿ ਸਕਦਾ ਮੇਰੀ ਆ, ਇੱਕ ਮੁਸਲਮਾਨ ਵੀ ਤੇ ਇੱਕ ਈਸਾਈ ਵੀ, ਉਹ ਸਾਡੀ ਪੰਜਾਬੀ ਭਾਸ਼ਾ ਆ। ਇਹ ਭਾਸ਼ਾ ਐਸੀ ਆ ਕਿ ਜੇ ਜਿਸ ਉਚਾਰਨ ਨਾਲ, ਜਿਸ ਸ਼ੁੱਧਤਾ ਨਾਲ ਮੈਂ ਊੜਾ ਬੋਲ ਸਕਦਾ, ਹੋ ਸਕਦਾ ਇੱਕ ਮੁਸਲਮਾਨ ਭਰਾ ਸਾਡਾ ਮੇਰੇ ਤੋਂ ਵੀ ਬਿਹਤਰ ਬੋਲਦਾ ਹੋਵੇ, ਇੱਕ ਈਸਾਈ ਉਸ ਤੋਂ ਵੀ ਬਿਹਤਰ ਬੋਲਦਾ ਹੋਵੇ। ਸੋ ਇਸ ਤਰ੍ਹਾਂ ਇਹ ਭਾਸ਼ਾ ਆਪਸ ਵਿੱਚ ਜੋੜਦੀ ਆ। ਇੱਕੋ ਸਾਂਝੀ ਚੀਜ਼ ਆ ਜਿਹੜੀ ਸਾਨੂੰ ਆਪਸ ਵਿੱਚ ਇੱਕ ਦੂਜੇ ਨਾਲ ਪਿਆਰ ਮੁਹੱਬਤ ਲਈ ਜੋੜਦੀ ਆ। ਔਰ ਵੈਸੇ ਵੀ ਜਿਹੜਾ ਸਾਡਾ ਸਦੀਆਂ ਤੋਂ ਵਿਰਸਾ ਚੱਲਿਆ ਆ ਰਿਹਾ, ਵਿਰਸਾ ਉਹੀ ਹੁੰਦਾ ਜੋ ਮੈਂ ਆਪਣੇ ਮਾਤਾ ਪਿਤਾ ਤੋਂ ਲਿਆ, ਜੋ ਤੁਸੀਂ ਆਪਣੇ ਮਾਤਾ ਪਿਤਾ ਤੋਂ ਲਿਆ, ਉਹ ਵਿਰਸਾ ਹੋ ਜਾਂਦਾ। ਜੋ ਅੱਜ ਅਸੀਂ ਕਰ ਰਹੇ ਹਾਂ, ਕੱਲ੍ਹ ਨੂੰ ਇਹ ਸਾਡੇ ਬੱਚਿਆਂ ਲਈ ਵਿਰਸਾ ਬਣ ਜਾਣਾ। ਸੋ ਅਸੀਂ ਆਪਣਾ ਵਿਰਸਾ ਲੈ ਕੇ ਆਪਣੇ ਧਰਮ, ਰਾਜਨੀਤੀ, ਸਾਹਿਤਕ, ਸੱਭਿਆਚਾਰਕ, ਇੱਥੋਂ ਦੀ ਖੇਤੀ, ਇੱਥੇ ਦੀ ਜ਼ਮੀਨ, ਜੀਵਨ ਸ਼ੈਲੀ, ਪਹਿਰਾਵਾ, ਸਭ ਕੁਝ ਲੈ ਕੇ ਆਪਣੇ ਬੱਚਿਆਂ ਨੂੰ ਦੇਣਾ ਆ।
ਗੈਂਗਸਟਰ ਸੁਰਿੰਦਰ ਉਰਫ ਚੀਕੂ ਨੂੰ ਈਡੀ ਨੇ ਪੰਚਕੂਲਾ ਦੀ ਅਦਾਲਤ ਵਿੱਚ ਪੇਸ਼ ਕੀਤਾ ਤੇ ਈਡੀ ਨੇ ਅਦਾਲਤ ਤੋਂ ਗੈਂਗਸਟਰ ਚੀਕੂ ਦਾ ਚੌਦਾਂ ਦਿਨ ਦਾ ਪੁਲਿਸ ਰਿਮਾਂਡ ਮੰਗਿਆ। ਈਡੀ ਮਨੀ ਲਾਂਡਰਿੰਗ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਗੈਂਗਸਟਰ ਚੀਕੂ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਤੋਂ ਪੰਚਕੂਲਾ ਲਿਆਂਦਾ ਗਿਆ। ਗੈਂਗਸਟਰ ਸੁਰਿੰਦਰ ਚੀਕੂ ਉਰਫ ਚੀਕੂ ਨੂੰ ਸਖਤ ਸੁਰੱਖਿਆ ਵਿਚਕਾਰ ਅਦਾਲਤ ਨੇ ਪੰਜ ਦਿਨ ਦੇ ਰਿਮਾਂਡ ਤੇ ਲਿਆਂਦਾ ਤੇ ਈਡੀ ਪੰਜ ਦਿਨ ਦੇ ਰਿਮਾਂਡ ਦੌਰਾਨ ਗੈਂਗਸਟਰ ਚੀਕੂ ਤੋਂ ਪੁੱਛਗਿੱਛ ਕਰੇਗੀ। ਪੰਚਕੂਲਾ ਪੁਲਿਸ ਦੇ ਡਿਪਟੀ ਕਮਿਸ਼ਨਰ ਮੁਕੇਸ਼ ਮਲਹੋਤਰਾ ਦੀਆਂ ਹਦਾਇਤਾਂ ਅਨੁਸਾਰ ਏਸੀਪੀ ਕ੍ਰਾਈਮ ਅਰਵਿੰਦ ਕੰਬੋਜ ਦੀ ਅਗਵਾਈ ਵਿੱਚ ਇੰਸਪੈਕਟਰ ਕ੍ਰਾਈਮ ਬ੍ਰਾਂਚ ਸੈਕਟਰ ਛੱਬੀ ਗੁਰਮੇਲ ਸਿੰਘ ਅਤੇ ਉਹਨਾਂ ਦੀ ਟੀਮ ਨੇ ਸ਼ਲਾਘਾਯੋਗ ਕੰਮ ਕਰਦੇ ਹੋਏ ਪੰਚਕੂਲਾ ਤੇ ਬਲਟਾਣਾ ਵਿੱਚ ਲੁੱਟ ਖੋਹ ਅਤੇ ਕਤਲ ਦੀਆਂ ਪੰਜ ਵਾਰਦਾਤਾਂ ਦਾ ਪਰਦਾਫਾਸ਼ ਕੀਤਾ ਤੇ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਨਾਬਾਲਿਗ ਵੀ ਇਸ ਵਿੱਚ ਸ਼ਾਮਿਲ ਸੀ ਤੇ ਏਸੀਪੀ ਕ੍ਰਾਈਮ ਅਰਵਿੰਦ ਕੰਬੋਜ ਨੇ press conference ਵਿੱਚ ਜਾਣਕਾਰੀ ਦਿੰਦਿਆਂ ਇਹ ਦੱਸਿਆ ਹੈ। ਲੁਧਿਆਣਾ ਦੇ ਇੱਕ ਹੋਟਲ ਵਿਖੇ ਆਰ ਆਰ ਪ੍ਰੋਡਕਸ਼ਨ ਵੱਲੋਂ ਇੱਕ press conference ਕੀਤੀ ਗਈ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਆਰ ਆਰ ਪ੍ਰੋਡਕਸ਼ਨ ਦੀ ਰਿਸ਼ਿਤਾ ਰਾਣਾ ਨੇ ਦੱਸਿਆ ਕਿ ਲੁਧਿਆਣਾ ਵਿਖੇ ਚੌਵੀ ਮਾਰਚ ਨੂੰ ਇੱਕ ਅਵਾਰਡ ਨਾਈਟ ਕਰਵਾਈ ਜਾ ਰਹੀ ਹੈ, ਜਿਸ ਵਿੱਚ ਮੁੱਖ ਰੂਪ ਨਾਲ ਬਾਲੀਵੁੱਡ ਐਕਟਰ ਅਰਬਾਜ਼ ਖਾਨ ਅਤੇ ਅਮੀਸ਼ਾ ਪਟੇਲ ਆ ਰਹੇ ਹਨ। ਬਾਕੀ ਜਾਣਕਾਰੀ ਦਿੰਦੇ ਹੋਏ ਕ੍ਰਿਸਟਲ ਸਵਿਚ ਗੀਅਰਸ ਦੇ ਐਮਡੀ ਮਨਮੋਹਨ ਸਿੰਘ ਨੇ ਦੱਸਿਆ ਹੈ ਕਿ ਇਸ ਪ੍ਰੋਗਰਾਮ ਨੂੰ ਕਰਵਾਉਣ ਦਾ ਮਕਸਦ ਹੈ ਲੁਧਿਆਣਾ ਵਿਖੇ ਟੈਲੈਂਟ ਨੂੰ ਲੱਭ ਕੇ ਕੁਝ ਨਵਾਂ ਲੈ ਕੇ ਆਉਣਾ। ਇਸ ਮੌਕੇ ਐਂਕਰ ਸਿੱਧਕ ਅਤੇ ਹਰਲੀਨ ਕੌਰ ਵੀ ਮੌਜੂਦ ਰਹੇ।
ਆਰ ਆਰ ਪ੍ਰੋਡਕਸ਼ਨ ਹਾਊਸ ਅਸੀਂ ਲਾਂਚ ਕੀਤਾ। ਆਰ ਆਰ ਪ੍ਰੋਡਕਸ਼ਨਸ ਇੱਕ ਐਸੀ ਫਰਮ ਹੈ ਜੋ ਸੌਂਗਸ ਅਤੇ ਫਿਲਮ ਦੇ ਪ੍ਰੋਜੈਕਟਸ 'ਤੇ ਕੰਮ ਕਰੇਗੀ ਅਤੇ ਨਾਲ ਹੀ ਨਵੇਂ ਚਿਹਰਿਆਂ ਨੂੰ ਅਸੀਂ ਮੌਕਾ ਦੇਵਾਂਗੇ ਸਾਡੇ ਨਾਲ ਸੌਂਗਸ ਅਤੇ ਫਿਲਮਸ ਕਰਨ ਦਾ। ਤੁਹਾਨੂੰ ਆਲਰੇਡੀ ਪਤਾ ਹੈ ਕਿ ਸਾਡੇ ਕੁਝ ਸੌਂਗਸ, ਲਾਈਕ ਮੇਰੇ ਸੌਂਗਸ ਕੁਝ ਆਰਟਿਸਟ ਨਾਲ ਆ ਚੁੱਕੇ ਹੈ, ਜਿੱਦਾਂ ਨਿਸ਼ਾ ਬਾਨੋ ਜੀ ਨਾਲ, ਆਰਨੇ ਜੀ, ਹੋਰ ਵੀ ਕਈ ਆਰਟਿਸਟ ਨਾਲ ਆਲਰੇਡੀ ਸੌਂਗਸ ਆ ਚੁੱਕੇ ਹੈ ਅਤੇ ਅਪਕਮਿੰਗ ਪ੍ਰੋਜੈਕਟਸ ਸਾਡੇ ਆ ਰਹੇ ਨੇ। ਆਲਰੇਡੀ ਸਾਡੇ ਥ੍ਰੀ ਸੌਂਗਸ ਸ਼ੂਟ ਹੋ ਚੁੱਕੇ ਹੈ। ਆਰ ਆਰ ਪ੍ਰੋਡਕਸ਼ਨ ਦੇ ਵਿੱਚ ਹੁਣੇ ਜਿੱਦਾਂ ਅਸੀਂ ਕਰਨ ਜਾ ਰਹੇ ਹਾਂ, ਆਲਰੇਡੀ ਸਾਡੇ ਥ੍ਰੀ ਆਫਿਸਿਸ ਹੈ ਅਲੱਗ ਅਲੱਗ ਜਗ੍ਹਾ 'ਚ। ਇੱਕ ਬੰਬੇ 'ਚ ਹੈ, ਬੋਰਾਵਾਲੀ ਵੈਸਟ ਦੇ ਵਿੱਚ ਨੀਅਰ ਪ੍ਰਗਤੀ ਨਾਕਾ। ਦਿੱਲੀ ਦੇ ਵਿੱਚ ਸਾਡੇ ਨਾਲ ਇੱਕ ਕੰਪਨੀ ਨੇ ਮਰਜ ਕਰ ਲਿਆ, ਜਿਹੜੀ ਕਿ ਆਲਰੇਡੀ ਥਰਟੀਨ ਇਅਰਸ ਤੋਂ ਥਰਟੀਨ ਇਅਰਸ ਤੋਂ ਪੈਜੈਂਟ ਵਰਕ ਕਰਵਾ ਰਹੀ ਹੈ ਅਤੇ ਲੁਧਿਆਣਾ ਵਿੱਚ ਸਾਡਾ ਆਰ ਆਰ ਪ੍ਰੋਡਕਸ਼ਨ ਦਾ ਆਪਣਾ ਆਫਿਸ ਹੈ। ਉਸ ਤੋਂ ਬਾਅਦ ਅਸੀਂ ਕੰਪਨੀ ਦੇ ਨਾਲ ਪਾਰਟਨਰਸ਼ਿਪ 'ਚ ਕੰਮ ਕਰ ਰਹੇ ਹਾਂ, ਜਿਹੜੀ ਕਿ ਹੈ ਮੇਕ ਇਨ ਇੰਡੀਆ, ਜੋ ਕਿ trademark, copyright, designs, patent India level 'ਤੇ ਵੀ ਇੱਕ ਵਰਕ ਕਰਦੀ ਹੈ ਅਤੇ ਨਾਲ ਹੀ ਇੰਟਰਨੈਸ਼ਨਲ ਲੈਵਲ 'ਤੇ ਵੀ ਵਰਕ ਕਰਦੀ ਹੈ। ਹੁਣ ਸਾਡਾ ਮੇਨ ਮਕਸਦ ਅੱਜ ਦੀ press conference ਦਾ ਇਹ ਸੀ ਕਿ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ, ਮਾਰਚ ਜਿਹੜਾ ਮੰਥ ਹੈ ਉਹਨੂੰ ਇੰਟਰਨੈਸ਼ਨਲ ਵੂਮਨ ਮੰਥ ਤੋਂ ਜਾਣਿਆ ਜਾਂਦਾ, ਯਾਨੀ ਕਿ ਵੂਮੈਨਸ ਦਾ ਡੇ, ਅਤੇ ਆਰ ਆਰ ਪ੍ਰੋਡਕਸ਼ਨਸ ਚੌਵੀ ਮਾਰਚ ਨੂੰ ਆਪਣਾ ਇੱਕ ਫੰਕਸ਼ਨ ਲੈ ਕੇ ਆ ਰਹੀ ਹੈ, ਜਿਹਦੇ ਵਿੱਚ ਅਸੀਂ ਵੂਮਨ ਦੀ ਖੂਬਸੂਰਤੀ ਨੂੰ ਦਰਸਾਉਣ ਲਈ ਇੱਕ ਟਾਈਟਲ ਲੈ ਕੇ ਆਏ ਹਾਂ, ਇੱਕ ਕੰਪੀਟੀਸ਼ਨ ਲੈ ਕੇ ਆਏ ਹਾਂ, Miss and Missus Iconic India। ਨਾਲ ਹੀ ਕਿਡਸ ਸ਼ੋਅ ਹੈ, ਜਿਹਦੇ ਵਿੱਚ ਅਸੀਂ ਹਰ ਏਜ ਗਰੁੱਪ ਦੀ ਲੇਡੀਜ਼ ਨੂੰ ਇੱਕ ਮੌਕਾ ਦੇਵਾਂਗੇ to show her beauty on a platform। ਅਤੇ ਨਾਲ ਹੀ ਆਰ ਆਰ ਪ੍ਰੋਡਕਸ਼ਨ ਇਸ ਇੰਨੇ ਅੱਛੇ ਦਿਨ ਨੂੰ ਸੈਲੀਬ੍ਰੇਟ ਕਰਨ ਲਈ ਅਸੀਂ ਅਵਾਰਡ ਨਾਈਟ ਰੱਖੀ ਹੈ, ਜਿਹਦੇ ਵਿੱਚ ਅਸੀਂ ਬਿਲਕੁਲ ਐਲਾਈਟ ਲੇਡੀਜ਼ ਨੂੰ ਸਨਮਾਨਿਤ ਕਰਾਂਗੇ, ਜਿਨ੍ਹਾਂ ਨੇ ਆਪਣੇ ਘਰ ਦੇ ਨਾਲ ਨਾਲ ਪੰਜਾਬ ਦੀ ਉੱਨਤੀ ਵਿੱਚ ਵੀ ਆਪਣਾ ਯੋਗਦਾਨ ਪਾਇਆ ਅਤੇ ਆਪਣਾ ਹੀ ਨਾਮ ਨਹੀਂ ਬਲਕਿ ਇਹਨਾਂ ਨੇ ਪੰਜਾਬ ਦਾ ਵੀ ਨਾਮ ਰੋਸ਼ਨ ਕੀਤਾ ਇੰਡੀਆ ਲੈਵਲ 'ਤੇ ਜਾਂ ਇੰਟਰਨੈਸ਼ਨਲ ਲੈਵਲ 'ਤੇ। ਉਹਨਾਂ ਨੂੰ ਸਨਮਾਨਿਤ ਕਰਨ ਲਈ ਅਸੀਂ ਇਹ ਸ਼ੋਅ ਕਰਨ ਜਾ ਰਹੇ ਹਾਂ।
ਅੱਜ ਅੰਮ੍ਰਿਤਸਰ ਦੇ ਖਾਲਸਾ ਕਾਲਜ ਵਿੱਚ ਕੌਮਾਂਤਰੀ ਮਾਂ ਬੋਲੀ ਨੂੰ ਲੈ ਕੇ ਵਿਸ਼ਾਲ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਉਚੇਚੇ ਤੌਰ ਤੇ ਹੰਸ ਰਾਜ ਹੰਸ ਨੇ ਸ਼ਿਰਕਤ ਕੀਤੀ। ਉਹਨਾਂ ਕਿਹਾ ਕਿ ਮਾਂ ਬੋਲੀ ਤੇ ਪੁਸਤਕ ਮੇਲੇ ਲਗਾਉਣਾ ਲਾਜ਼ਮੀ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਪੰਜਾਬੀ ਸਾਡੀ ਮਾਂ ਬੋਲੀ ਹੈ ਤੇ ਇਸ ਨੂੰ ਬਣਦਾ ਮਾਣ ਸਤਿਕਾਰ ਮਿਲਣਾ ਚਾਹੀਦਾ ਹੈ।
ਕਿੰਨਾ ਕੁ ਫਾਇਦਾ ਜੀ ਸਟੂਡੈਂਟਸ ਨੂੰ, ਕਿੰਨੇ ਕੁ ਇਹਦੇ ਨਾਲ ਸਪੋਰਟ ਹੋਏਗੀ ਸਰ?
ਮੈਂ ਇੱਥੇ ਨਾ ਜਿਹੜੇ ਇਸ ਧਰਤੀ ਨਾਲ ਵਾਬਸਤਾ, ਉਹ ਤਾਂ ਹੈ ਹੀ ਆ, ਪੂਰੇ ਪੰਜਾਬੀਆਂ ਨੂੰ ਮੈਂ ਕਹਾਂਗਾ ਕਿ ਪੰ- ਕਿਤਾਬਾਂ ਪੜ੍ਹਨ ਦਾ ਸ਼ੌਕ ਪਾਲੋ, ਹਰਫਾਂ ਦੀ ਇੱਜ਼ਤ ਕਰੋ, ਸ਼ਬਦਾਂ ਦੀ ਇੱਜ਼ਤ ਕਰੋ, ਤਾਂ ਕਿ ਸਾਨੂੰ ਸਾਨੂੰ ਬਹੁਤ ਸਖਤ ਲੋੜ ਹੈ। ਜਿਹੜਾ ਬੰਦਾ ਕਿਤਾਬ ਪੜ੍ਹਦਾ, ਰਸੂਲ ਹਮਜ਼ਾ ਤੋਪ ਦੀ ਕਿਤਾਬ ਪੜ੍ਹੀ ਸੀ ਮੈਂ ਬਹੁਤ ਪਹਿਲਾਂ, ਮੇਰਾ ਦਾਗਿਸਤਾਨ, ਉਹ ਕਮਾਲ ਕਿਤਾਬ ਸੀ। ਉਹਨੇ ਕਿਹਾ ਕਿ ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਤੇ ਕਹਿਣਾ ਚਾਹੀਦਾ, ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤੇ ਕਹਿਣਾ ਚਾਹੀਦਾ, ਰੱਬ ਕਰੇ ਤੇਰੀ ਲੋਕ ਗੀਤ ਜਿੰਨੀ ਉਮਰ ਹੋਵੇ। ਸੋ ਉਹ ਕਿਤਾਬ ਪੜ੍ਹਦਿਆਂ ਫਿਰ ਬਾਬਾ ਸੂਫੀ ਬਾਬਿਆਂ ਦੀਆਂ ਸਾਰੀਆਂ ਕਿਤਾਬਾਂ ਜਿੰਨੀਆਂ ਵੀ ਮੈਨੂੰ ਮੈਂ ਤਾਂ ਮੈਨੂੰ ਪੜ੍ਹਨ ਦਾ ਬੜਾ ਸ਼ੌਕ ਹੈ, ਪੜ੍ਹਦਾ ਹੀ ਰਹਿੰਦਾ ਮੈਂ, ਕਿਉਂਕਿ ਮੈਂ ਵਿਦਿਆਰਥੀ ਹੀ ਸਮਝਦਾ ਸੰਗੀਤ ਦਾ ਵੀ ਔਰ ਲਿਟਰੇਚਰ ਦਾ ਵੀ।
ਅੰਕਲ, ਮਾਂ ਬੋਲੀ ਦਿਵਸ ਵੀ ਹੈ, ਬਾਕੀ ਨੌਜਵਾਨਾਂ ਨੂੰ ਕੀ ਪ੍ਰੇਰਿਤ ਕਰਦੇ ਹੋ ਕਿ ਕਿਤਾਬਾਂ ਵੱਲ ਜੁੜਨ, ਕਿਉਂਕਿ ਰੁਝਾਨ ਬਹੁਤ ਘੱਟ ਗਿਆ ਅੱਜ ਕੱਲ੍ਹ?
ਲੱਗ
ਇਸ ਤੋਂ ਵੱਡਾ ਕੀ ਮੈਸੇਜ ਹੋ ਸਕਦਾ ਕਿ ਇਸ ਤੋਂ ਵੱਡੀ ਕੋਈ ਗਾਲ ਨਹੀਂ, ਬਦਅਸੀਸ ਨਹੀਂ ਕਿ ਤੁਹਾਨੂੰ ਮਾਂ ਬੋਲੀ ਭੁੱਲ ਜਾ। ਮਾਂ ਬੋਲੀ ਨੂੰ ਪਿਆਰ ਕਰੋ। ਜਿਹੜਾ ਬੰਦਾ ਪੰਜਾਬੀਅਤ ਨੂੰ ਪੰਜਾਬ ਪੰਜਾਬੀ ਹੋਣ ਤੇ ਨਾਜ਼ ਨਹੀਂ ਕਰਦਾ, ਦੂਜੀਆਂ ਜ਼ਬਾਨਾਂ ਸਿੱਖੋ, ਕੋਈ ਗੱਲ ਨਹੀਂ, ਪੂਰੀ ਦੁਨੀਆ 'ਚ ਗਲੋਬਲਾਈਜ਼ ਹੋ ਗਈ ਦੁਨੀਆ, ਲੇਕਿਨ ਆਪਣੀ ਜ਼ੁਬਾਨ ਨੂੰ ਬਹੁਤ ਪਿਆਰ ਕਰੋ, ਬਹੁਤ ਜ਼ਿਆਦਾ।
ਲੱਗਦਾ ਹੈ ਜੇ ਮੇਲੇ ਲੱਗਦਾ ਹੈ ਜੇ ਮੇਲੇ ਲੱਗਣੇ ਚਾਹੀਦੇ ਤਾਂ ਬੱਚਿਆਂ ਨੂੰ ਇਸ ਬਾਰੇ ਨੌਲੇਜ।
ਜੀ, ਮੇਲੇ ਤਾਂ ਲੱਗਣੇ ਹੀ ਚਾਹੀਦੇ ਆ। ਦੁਨੀਆ ਆਪਣੇ ਆਪ 'ਚ ਮੇਲਾ, ਤੇ ਉਸ ਮੇਲੇ 'ਚ ਇਹੋ ਜਿਹਾ ਮੇਲੇ ਜਦੋਂ ਲੱਗਦੇ ਆ ਤੇ ਰੂਹ ਸਰਸ਼ਾਰ ਹੋ ਜਾਂਦੀ ਹੈ। ਚਲੋ, ਕਿਸੇ ਵੀ ਬਹਾਨੇ ਜਿਹੜਾ ਵੀ ਸ਼ਖਸ ਆਉਂਦਾ, ਉਹ ਖੁਸ਼ ਨਸੀਬ ਹੈ। ਔਰ ਮੈਂ ਇਸ ਧਰਤੀ ਨੂੰ ਵੀ ਨਮਸਕਾਰ ਕਰਦਾ ਜਿ- ਜੋ ਸਾਰੇ ਜਹਾਨ ਲਈ ਮੁਕੱਦਸ ਹੈ, ਔਰ ਮੈਂ ਪ੍ਰਿੰਸੀਪਲ ਸਾਹਿਬ ਦਾ, ਛੀਨਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਸਟਾਫ ਦਾ, ਜਿਨ੍ਹਾਂ ਨੇ ਯਾਦ ਫਰਮਾਇਆ। ਇਸ ਬਹਾਨੇ ਮੇਰਾ ਗੁਨਾਹਗਾਰ ਸਿਰ ਇਸ ਮੁਕੱਦਸ ਧਰਤੀ ਤੇ ਝੁਕ ਜਾਏਗਾ। ਖਾਲਸਾ ਕਾਲਜ, ਇਹਦੀ ਇਮਾਰਤ ਹੀ ਵੇਖ ਕੇ ਪਤਾ ਲੱਗਦਾ ਕਿ ਸਾਡੀ ਕਿੰਨੀ ਅਮੀਰ ਵਿਰਾਸਤ ਹੈ ਔਰ ਕਿਸ ਟਾਈਪ ਦਾ ਸਾਡੇ ਕੋਲ ਬੰਦੇ ਸਨ। ਭਾਈ ਰਾਮ ਸਿੰਘ ਜੀ, ਹਾਂ, ਆਰਕੀਟੈਕਟ, ਕਮਾਲ, ਯਾਨੀ ਇੱਕੋ ਵਾਹਦ ਬਿਲਡਿੰਗ ਹੈ ਇਹ, ਔਰ ਬੜੀ ਖੁਸ਼ਨਸੀਬੀ ਮੇਰੀ। Thank you.
Sir, ਕਿਸਾਨੀ ਅੰਦੋਲਨ ਕਿਸ ਤਰ੍ਹਾਂ ਵੇਖ ਰਹੇ?
ਉਸ।
ਕਪੂਰਥਲਾ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ। ਮਾਸਿਦ ਚੌਂਕ ਦੇ ਕੋਲ ਸ਼ਹਿਰ ਵਿੱਚ ਲੋਕਾਂ ਦੇ ਮੁਤਾਬਿਕ ਏਜੰਟੀ ਦਾ ਕੰਮ ਕਰਨ ਵਾਲੇ ਨੌਜਵਾਨ ਹਰਪ੍ਰੀਤ ਸਿੰਘ ਛੀਨਾ ਉਰਫ ਬੰਟੀ ਦਾ ਕੁਝ ਅਣਪਛਾਤੇ ਵਿਅਕਤੀ ਵੱਲੋਂ ਕਤਲ ਕਰ ਦਿੱਤਾ ਗਿਆ ਤੇ ਪੁਲਿਸ ਮਾਮਲੇ ਦੀ ਗੁੱਥੀ ਨੂੰ ਸੁਲਝਾਉਣ ਵਿੱਚ ਲੱਗੀ ਹੋਈ ਹੈ। ਉੱਥੇ ਹੀ ਸ਼ਹਿਰ ਵਿੱਚ ਇਸ ਘਟਨਾ ਨੂੰ ਲੈ ਕੇ ਦਹਿਸ਼ਤ ਦਾ ਮਾਹੌਲ ਬਣਿਆ ਹੈ। ਲੋਕ ਕਿਤੇ ਨਾ ਕਿਤੇ ਪੁਲਿਸ ਦੇ ਲਾ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਹੁੰਦੇ ਦੇਖ ਰਹੇ ਹਨ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।